ਰਹਿਣ ਵਾਲੇ ਹੋ? ਅਸ਼ੋਕ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਲੁਧਿਆਣਾ।
ਲੁਧਿਆਣੇ ਦੇ। ਕੀ ਕੀ ਕਾਰਨ ਹੋ ਗਿਆ ਤੁਸੀਂ ਏਦਾਂ ਇੰਨੀ ਠੰਡ ਦੇ ਵਿੱਚ ਫੁੱਟਪਾਥ ਤੇ ਪਏ ਹੋ? ਕੀ ਗੱਲ ਹੋ ਆਪਣੀ?
ਹਾਂਜੀ।
ਕੀ ਕਾਰਨ ਹੈ, ਕਿਉਂ ਇੱਥੇ ਪਏ ਹੋ ਤੁਸੀਂ ਇਸ ਤਰ੍ਹਾਂ?
ਬਹੁਤ ਹੀ ਹੁਣ ਮੈਂ ਕੀ ਕਰਾਂ, ਮਜਬੂਰੀ ਹੈ ਮੇਰੀ ਮੇਰੀ ਮਜਬੂਰੀ ਹੈ, ਮੈਂ ਇੱਥੇ ਤਾਂ ਪਿਆ।
ਕੀ ਮਜਬੂਰੀ ਕੀ? ਕੋਈ ਸੱਟ ਚੋਟ ਲੱਗੀ ਤੁਹਾਡੇ?
ਮਜਬੂਰੀ ਇਹ ਹੈ ਵੀ ਮੇਰੇ ਕੋਈ ਸਮਝ ਲਓ ਵੀ ਮੈਂ ਦੱਸਿਆ ਵੀ ਦੋ ਭੈਣਾਂ ਮੇਰੀਆਂ, ਮੈਂ ਉਹਨਾਂ ਦੇ ਬੋਝ ਨਹੀਂ ਬਣਨਾ ਚਾਹੁੰਦਾ।
ਜੀ। ਹਾਂ।
ਤੇ ਮੈਂ ਗਰਮੀ ਕਰਕੇ ਮੈਂ ਛੇ ਮਹੀਨੇ
ਅਸ਼ੋਕ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਲੁਧਿਆਣਾ।
ਲੁਧਿਆਣੇ ਦੇ। ਕੀ ਕੀ ਕਾਰਨ ਹੋ ਗਿਆ ਤੁਸੀਂ ਏਦਾਂ ਇੰਨੀ ਠੰਡ ਦੇ ਵਿੱਚ ਫੁੱਟਪਾਥ ਤੇ ਪਏ ਹੋ? ਕੀ ਗੱਲ ਹੋ ਆਪਣੀ?
ਹਾਂਜੀ।
ਕੀ ਕਾਰਨ ਹੈ, ਕਿਉਂ ਇੱਥੇ ਪਏ ਹੋ ਤੁਸੀਂ ਇਸ ਤਰ੍ਹਾਂ?
ਬਹੁਤ ਹੀ ਹੁਣ ਮੈਂ ਕੀ ਕਰਾਂ, ਮਜਬੂਰੀ ਹੈ ਮੇਰੀ ਮੇਰੀ ਮਜਬੂਰੀ ਹੈ, ਮੈਂ ਇੱਥੇ ਤਾਂ ਪਿਆ।
ਕੀ ਮਜਬੂਰੀ ਕੀ? ਕੋਈ ਸੱਟ ਚੋਟ ਲੱਗੀ ਤੁਹਾਡੇ?
ਮਜਬੂਰੀ ਇਹ ਹੈ ਵੀ ਮੇਰੇ ਕੋਈ ਸਮਝ ਲਓ ਵੀ ਮੈਂ ਦੱਸਿਆ ਵੀ ਦੋ ਭੈਣਾਂ ਮੇਰੀਆਂ, ਮੈਂ ਉਹਨਾਂ ਦੇ ਬੋਝ ਨਹੀਂ ਬਣਨਾ ਚਾਹੁੰਦਾ।
ਜੀ। ਹਾਂ।
ਤੇ ਮੈਂ ਗਰਮੀ ਕਰਕੇ ਮੈਂ ਛੇ ਮਹੀਨੇ ਉਹਦੇ ਕੋਲ ਰਿਹਾ ਕੁੜੀ ਨੂੰ, ਤੇ ਉਸ ਤੋਂ ਬਾਅਦ ਮੇਰਾ ਮਨ ਫਿਰ ਚੱਕ ਹੋ ਗਿਆ।
ਹਾਂ।
ਮੈਂ ਕਿਹਾ ਇਹਨਾਂ ਦਾ ਮੈਂ ਕਿੰਨਾ ਚਿਰ ਬੋਝ ਬਣੂੰਗਾ, ਕਿੰਨਾ ਚਿਰ ਇਹ ਮੈਨੂੰ ਖਾਣ ਨੂੰ ਦੇਣਗੇ, ਕਿੰਨਾ ਚਿਰ ਇਹ ਮੇਰੇ ਲੈਟਰਨ ਬਾਥਰੂਮ ਕੱਢਣਗੇ।
ਜੀ। ਹਾਂ।
ਫਿਰ ਮੈਂ ਇਸ ਕਰਕੇ ਬਾਹਰ ਆ ਗਿਆ।
ਤੇ ਇੱਥੇ ਪਏ ਨੂੰ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ?
ਇੱਥੇ ਬਾਬੂ ਜੀ ਪੰਜ ਮਹੀਨੇ ਹੋ ਗਏ।
ਪੰਜ ਮਹੀਨੇ ਤੋਂ ਇੱਥੇ ਹੀ ਪਏ ਹੋਏ ਹੋ ਜੀ।
ਹਾਂਜੀ।
ਤੇ ਸਰਦੀਆਂ ਹੁਣ ਸ਼ੁਰੂ ਹੋ ਗਈਆਂ, ਹੁਣ ਤਾਂ ਕੱਟਣਾ ਬਹੁਤ ਔਖਾ ਹੋ ਗਿਆ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੁਹਾਡੇ ਸੱਟ ਕਿੱਦਾਂ ਲੱਗ ਗਈ? ਕੀ ਕੰਮ ਕਰਦੇ ਸੀ ਤੁਸੀਂ?
ਇਹ ਜੀ ਮੈਂ ਰਿਕਸ਼ਾ ਚਲਾਉਂਦਾ ਸੀ, ਮੇਰੇ ਬ੍ਰੇਕੀ ਦੀ ਜਿਹੜੀ ਬ੍ਰੇਕ ਆ, ਉੱਥੋਂ ਮੇਰੀ ਬ੍ਰੇਕੇ ਦੀ ਬ੍ਰੇਕ ਫੇਲ ਹੋ ਗਈ, ਉੱਥੋਂ ਮੇਰਾ ਫਿਰ ਮੈਂ ਡਿੱਗ ਗਿਆ, ਡਿੱਗਣ ਦੇ ਨਾਲ ਮੇਰਾ ਇਹ ਜੋੜਾ ਪੈਕ ਹੋ ਗਿਆ।
ਹਾਂ। ਹਾਂ।
ਉਸ ਤੋਂ ਬਾਅਦ ਫਿਰ ਮੈਨੂੰ ਆਦਮੀ ਇਸ ਹਸਪਤਾਲ ਦੇ ਸਾਹਮਣੇ ਗਗਨਦੀਪ ਆ, ਫੋਨ ਕਹਿੰਦਾ ਭਾਈ ਫੋਨ ਹੈ ਨਹੀਂ, ਇਸ ਆਪਰੇਸ਼ਨ ਨਹੀਂ ਹੋਣਾ, ਕਿ ਜੇ ਆਪਰੇਸ਼ਨ ਕੋਈ ਤੁਹਾਡਾ ਚਾਲੀ ਹਜ਼ਾਰ ਰੁਪਈਆ ਵੀ ਜਾਣਾ, ਇਹ ਬੰਦਾ ਵੀ ਤੁਹਾਡਾ ਪਿੰਡ ਤੇ ਰਹਿ ਜਾਣਾ। ਫਿਰ ਇਹਨੂੰ ਆਪਣੀ ਮਰਜ਼ੀ ਨਾਲ ਜਾ ਰਹੇ ਹੋ। ਤੇ ਘਰੇ ਲਿਆ ਕੇ ਜਿਹੜੀ ਸੇਵਾ ਪਾਣੀ ਕਰਨੀ ਹੈ।
ਅੱਛਾ, ਹੁਣ ਇਹ ਐਨਜੀਓ ਵਾਲੇ ਤੁਹਾਨੂੰ ਲੈਣ ਆਏ ਆ, ਇਹ ਕਹਿੰਦੇ ਸਾ- ਤੁਹਾਡਾ ਇਲਾਜ ਵੀ ਹੋਏਗਾ, ਤੁਹਾਡੀ ਸੇਵਾ ਵੀ ਹੋਏਗੀ।
ਮੈਂ ਜਾਣ ਨੂੰ ਤਿਆਰ ਹਾਂ। ਠੀਕ। ਮੈਂ ਜਾਣ ਨੂੰ ਤਿਆਰ ਹਾਂ। ਮੈਂ ਮੈਂ ਮੌਲੀ ਨੂੰ ਪਹਿਲਾਂ ਵੀ ਕਿਹਾ ਨਾ, ਮੈਂ ਜਾਊਂਗਾ, ਮੇਰੀ ਆਹ ਮਜਬੂਰੀ ਹੈ, ਹੋਰ ਕੁਛ ਨਹੀਂ।
ਮੈਂ ਨਾਲ ਲੋਕਲ ਹੈਗਾ।
ਆਪਣੀ ਕੋਈ ਐਨਜੀਓ ਹੈ?
ਸਾਡਾ ਸਾਡਾ ਮਾਨ ਹੈ ਜੀ, ਸਾਰੇ ਉਹ ਬੇਸਹਾਰਾ ਬਜ਼ੁਰਗ ਹੈਗੇ ਨੇ ਸਾਹਮਣੇ।
ਇਹ ਕਿੱਥੇ ਦੀ ਐਨਜੀਓ ਹੈ?
ਇਹ ਚੀਮਾ ਸ਼ਹਿਰ ਹੈਗਾ, ਚੀਮਾ ਚੌਂਕ ਤੇ ਲਾਗੇ।
ਅੱਛਾ, ਇਹ ਐਨਜੀਓ ਕੀ ਵਰਕ ਕਰਦੀ ਹੈ ਸਰ?
ਤੇ ਬਾਈ ਇਹ ਬੇਸਹਾਰਾ ਬਜ਼ੁਰਗ ਸੜਕ ਤੇ ਪਏ, ਜਿਹੜਾ ਕੋਈ ਨਹੀਂ ਹੈਗਾ ਲਵਾਰਿਸ ਨੇ, ਅਸੀਂ ਉਹਨਾਂ ਨੂੰ ਦੇਖਦੇ ਹਾਂ, ਸਾਂਭਦੇ ਹਾਂ, ਜਿਵੇਂ ਕੋਈ ਸਾਨੂੰ ਸੂਚਨਾ ਮਿਲਦੀ ਆ। ਇੱਥੇ ਲਵਾਰਿਸ ਹੈਗਾ ਤੇ ਸੜਕ ਤੇ ਪਏ ਹੋਏ ਨੇ, ਸੌ ਰਹੇ ਨੇ, ਕੋਈ ਇਹਨਾਂ ਦੇ ਹੈ ਨਹੀਂ ਇੱਥੇ ਸਾਂਭ।
ਅੱਛਾ, ਤੇ ਅੱਜ ਸਮਰਾਲਾ ਚੌਂਕ ਪਹੁੰਚੇ, ਇੱਥੇ ਕੋਈ ਇਨਫੋਰਮੇਸ਼ਨ ਆਈ ਸੀ ਤੁਹਾਡੇ ਕੋਲ?
ਹਾਂਜੀ ਹਾਂਜੀ, ਸਾਨੂੰ ਕਿਹਾ ਇੱਥੇ ਬਜ਼ੁਰਗ ਪਏ ਹੋਏ ਨੇ, ਇਹਨਾਂ ਦੀ ਕਾਫੀ ਹਾਲਤ ਖਰਾਬ ਹੈਗੀ ਆ ਤੇ ਸੜਕ ਦੇ ਵਿਚਾਰੇ ਪਏ ਹੋਏ ਨੇ, ਇਹਨਾਂ ਦਾ ਕੋਈ ਨਹੀਂ ਹੈਗਾ। ਤੇ ਨਸ਼ੇੜੀ ਵੀ ਨਾਲ ਪਏ ਹੋਏ ਨੇ, ਕਾਫੀ ਦੁਖੀ ਹੈਗੇ ਨੇ, ਸਾਨੂੰ ਦੱਸਿਆ ਵੀ ਆ, ਅਸੀਂ ਇੱਥੇ ਆਏ ਸੀ ਇਹਨਾਂ ਨੂੰ ਵੀ ਆਏ ਤੇ ਸਾਨੂੰ ਇਹ ਹਾਲਾਤ ਇਸ ਹਿਸਾਬ ਦੇ ਪਏ ਹੋਏ ਨੇ।
ਤੇ ਕਿਸ ਤਰ੍ਹਾਂ ਇਹ ਬਿਮਾਰ ਨੇ ਜਾਂ ਕੀ ਦਿੱਕਤ ਹੈ ਇਹਨਾਂ ਦੀ?
ਜੀ ਬਾਬਾ ਜੀ, ਮੈਂ ਆਟੋ ਤੇ ਰਿਕਸ਼ਾ ਚਲਾਉਂਦਾ ਹੁੰਦਾ ਸੀਗਾ ਤੇ ਕੋਈ ਟੱਕਰ ਮਾਰ ਗਿਆ ਮੈਨੂੰ, ਠੀਕ ਹੈ? ਟੱਕਰ ਮਾਰ ਕੇ ਫਿਰ ਮੈਂ ਮੇਰੀ ਭੈਣ ਨੂੰ, ਭੈਣਾਂ ਵੀ ਹੈਗੀਆਂ ਸੀਗੀਆਂ, ਭੈਣਾਂ ਨੇ ਕਿਤੇ ਰੱਖਿਆ ਨਹੀਂ ਹੁੰਦਾ ਸੀ, ਸੜਕ ਤੇ ਪਏ ਹੋਏ ਸੀ ਤੇ ਇਹਨਾਂ ਨੂੰ ਲੈਣ ਆਏ ਸੀ।
ਅੱਛਾ, ਤੇ ਹੁਣ ਇਹ ਚੱਲ ਫਿਰ ਸਕਦੇ ਨੇ ਕਿੱਦਾਂ?
ਨਹੀਂ, ਚੱਲ ਵੀ ਨਹੀਂ ਸਕਦੇ, ਲੱਤਾਂ ਦੇ ਜਿਹੜੇ ਚੱਲਿਆ ਨਹੀਂ ਜਾਂਦਾ। ਤੇ ਮੈਂ ਜੋ ਵੀ ਹੈ ਟ੍ਰੀਟਮੈਂਟ ਵਗੈਰਾ ਕਰਾਵਾਂਗੇ ਇਹਨਾਂ ਦੇ, ਉਹਦਾ ਇਲਾਜ ਕਰਾਵਾਂਗੇ ਇਹਨਾਂ ਦਾ।
ਤੇ ਤੁਸੀਂ ਵੈਸੇ ਇਹਨਾਂ ਨਾਲ ਗੱਲਬਾਤ ਕੀਤੀ ਹੈ ਕਿ ਜਾਣ ਨੂੰ ਤਿਆਰ ਹੋ ਗਏ ਨੇ?
ਹਾਂਜੀ, ਨਹੀਂ, ਮੈਨੂੰ ਲੈ ਜਾਓ ਤੇ ਮੈਂ ਇਲਾਜ ਕਰਾ ਲਓ, ਮੈਂ ਮੈਂ ਕੇਅਰ ਕਰ ਲਓ ਬਸ। ਮੈਨੂੰ ਇਹ ਅੰਦਰ ਡਰ ਵੀ ਹੈ ਕਿ ਕਿਤੇ ਹੋਰ ਨਾ ਲੈ ਕਿ ਕੁਛ ਨਾ ਬੜਾ ਡਰ ਹੁੰਦਾ ਵਾ।
ਹਾਂ।
ਮੈਂ ਨਹੀਂ ਇਸ ਨੂੰ ਰੱਖਾਂਗੇ, ਸਾਰਾ ਇਲਾਜ ਕਰਾਵਾਂ, ਟ੍ਰੀਟਮੈਂਟ ਕਰਾਵਾਂਗੇ ਇਹਨਾਂ ਦਾ।
ਅੱਛਾ
ਉੱਪਰ ਦੀ ਕਈ ਵਾਰ ਬੰਦੇ ਇੱਦਾਂ ਕਹਿੰਦੇ ਨੇ ਕਿ ਸਾਡੇ ਨਾਲ ਕਈ ਵਾਰੀ ਨਾ ਧੱਕੇ ਨਾਲ ਲੈ ਜਾਂਦੇ ਨੇ ਸਾਨੂੰ।
ਨਹੀਂ ਨਹੀਂ ਉਹੀ ਤੁਹਾਨੂੰ ਸਾਹਮਣੇ ਦੇਖ ਲਓ, ਉਹ ਪਏ ਨੂੰ ਕਿਹਾ ਵਾ, ਉਹਦੀ ਨਾਲ ਗੱਲ ਕਰਦਾ ਉਹਦੇ ਨਾਲ।
ਜੀ।
ਅੱਛਾ, ਤੇ ਇਹ ਜਿਹੜੇ ਬਜ਼ੁਰਗ ਹੈ, ਹੁਣ ਇਹਨਾਂ ਦਾ ਇਲਾਜ ਕਿਸ ਤਰ੍ਹਾਂ, ਮਤਲਬ ਤੁਹਾਡੇ ਵੱਲੋਂ ਕਰਾਇਆ ਜਾਏਗਾ ਕਿੱਦਾਂ ਹੋਊਗਾ?
ਹਾਂ, ਸਾਡੇ ਐਨਜੀਓ ਲਈ ਕਰਾਇਆ ਹੈਗੀ ਉੱਥੇ, ਦੇਖ ਲਓ, ਉਹਨਾਂ ਸਾਨੂੰ ਪੁੱਛਾ ਵੀ ਸਾਨੂੰ ਧੱਕੇ ਲੈ ਕੇ ਆਏ ਕਿ ਕੀ ਲੈ ਕੇ ਆਏ ਆ। ਤੁਸੀਂ ਆਪੀ ਵੈਰੀਫਿਕੇਸ਼ਨ ਕਰ ਸਕਦੇ ਹੋ, ਤੁਸੀਂ ਆਏ ਵੀ ਹੋ, ਤੁਸੀਂ ਆਪੀ ਪੁੱਛ ਸਕਦੇ ਹੋ ਉਹਨਾਂ ਨੂੰ ਜਾ ਕੇ।
ਅੱਛਾ, ਉੱਥੇ ਹੋਰ ਵੀ ਬਜ਼ੁਰਗ ਹੈਗੇ?
ਹਾਂਜੀ, ਤੀਹ ਬਜ਼ੁਰਗ ਹੈਗੇ ਨੇ ਉੱਥੇ, ਚਾਰ ਮਾਤਾਵਾਂ ਹੈਗੀਆਂ ਵਾ, ਤੀਹ ਬਜ਼ੁਰਗ ਹੈਗੇ ਤੇ ਤੇ ਚਾਰੇ ਸਾਰੇ ਸੜਕ ਨਾਲ ਰੁਲਣ, ਇਹਨੂੰ ਅਸੀਂ ਸਾਡੇ ਮਾਂ ਬਾਪ ਵਰਗੇ ਨੇ ਹੈਗੇ ਨੇ।
ਹਾਂ, ਬਿਲਕੁਲ।
ਸਾਨੂੰ ਤਰਸ ਆ ਜਾਂਦਾ ਕਿ ਕਿਵੇਂ ਹਾਲਾਤ ਵਿੱਚ ਪਏ ਹੋਏ ਨੇ, ਕਿਸ ਤਰ੍ਹਾਂ ਪਏ ਹੋਏ ਨੇ। ਜਿਹੜੇ ਸਹੀ ਆ ਬਜ਼ੁਰਗ, ਨਸ਼ੇ ਨਸ਼ੇ ਨਹੀਂ ਕਰਦੇ, ਅਸੀਂ ਉਹਨਾਂ ਨੂੰ ਲੈ ਕੇ ਜਾਂਦੇ ਕਿ ਸ਼ਰਾਬੀ ਨਸ਼ੇੜੀ, ਅਸੀਂ ਕੀ ਕਰਨੇ ਉੱਥੇ ਜਾ ਕੇ।
ਹਾਂ, ਅੱਛਾ, ਹੁਣ ਸਰਦੀਆਂ ਸ਼ੁਰੂ ਹੋ ਗਈਆਂ ਨੇ, ਇਹੋ ਜਿਹੇ ਬਹੁਤ ਸਾਰੇ ਹੋਰ ਬਜ਼ੁਰਗ ਵੀ ਬੇਸਹਾਰਾ ਬੇਘਰੇ ਇੱਥੇ ਹੋਣਗੇ, ਫਿਰ ਇਸ ਤਰ੍ਹਾਂ ਤੁਸੀਂ ਭਾਲ ਕਰਦੇ ਹੋ ਜਾਂ ਇਨਫੋਰਮੇਸ਼ਨ?
ਨਹੀਂ, ਹੁਣ ਚਲੋ ਪੂਰੀ ਦੇਖਭਾਲ ਕਰਾਂਗੇ, ਇਲਾਜ ਕਰਾਵਾਂ, ਟ੍ਰੀਟਮੈਂਟ ਕਰਾਵਾਂਗੇ, ਜੋ ਵੀ ਇਹਨਾਂ ਦਾ ਹੋਵੇਗਾ ਜ਼ਰੂਰ ਕਰਾਵਾਂਗੇ ਇਹਨਾਂ ਦਾ। ਇਹਨਾਂ ਨੂੰ ਇਹ ਆ ਉੱਥੇ ਛੱਡਾਂਗੇ ਬੇਗਲ।
ਜੀ, ਕੀ ਨਾਮ ਵੀ ਰਹੀ ਤੁਹਾਡਾ? ਲਲਿਤ ਜੀ, ਤੁਸੀਂ ਵੀ ਐਨਜੀਓ ਨਾਲ ਜੁੜੇ ਹੋ? ਅੱਛਾ, ਅਹ ਹੁਣ ਇੱਥੇ ਇੱਕ ਬਜ਼ੁਰਗ ਬੈਠੇ ਹੈਗੇ ਆ, ਉਹਨਾਂ ਨਾਲ ਗੱਲਬਾਤ ਹੋਈ ਹੈ? ਕੀ ਗੱਲਬਾਤ ਹੋਈ ਹੈ?
ਇਹਨਾਂ ਨਾਲ ਅਹ, ਦੋ ਦਿਨ ਪਹਿਲੇ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇਹਨਾਂ ਸੜਕ ਤੇ ਪਏ ਹੋਏ ਨੇ ਕਿ ਇਹਨਾਂ ਨੂੰ ਜ਼ਰੂਰਤ ਹੈ ਅਹ, ਇਲਾਜ ਦੀ ਤੇ ਮੇਨ ਰੋਟੀ ਪਾਣੀ ਹੈ। ਮੈਂਬਰ ਕਈ ਜਣੇ ਕਰਕੇ ਜਾ ਲੈ ਕੇ ਜਾ ਰਹੇ ਸੀ ਤੇ ਇਹਨਾਂ ਨੂੰ ਹੁਣ ਸਾਰੀ ਗੱਲ ਕੀਤੀ ਹੈ ਤੇ ਮੇਨ ਇਹਨਾਂ ਦੀ ਹੱਡੀ ਟੁੱਟੀ ਹੋਈ ਹੈ ਲੱਤ ਦੀ ਤੇ ਚੱਲ ਫਿਰ ਨਹੀਂ ਸਕਦੇ ਹੈਗੇ। ਤੇ ਇਹਨਾਂ ਨੂੰ ਅੱਗੇ ਪਹਿਲੇ ਹੁਣ ਹਸਪੀਟਲ ਭੇਜਾਂਗੇ, ਐਂਬੂਲੈਂਸ ਆ ਰਹੀ ਹੈ ਤੇ ਉੱਥੇ ਇਹਨਾਂ ਦਾ ਪੂਰਾ ਪ੍ਰੋਪਰ ਇਲਾਜ ਹੋਏਗਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਣਾ ਆਸ਼ਰਮ ਵਿੱਚ ਲੈ ਕੇ
ਅੱਛਾ, ਤੇ ਇਹਨਾਂ ਨਾਲ ਗੱਲਬਾਤ ਹੋਈ ਹੈ ਕਿ ਕਿ- ਕਿੱਥੋਂ ਦੇ ਰਹਿਣ ਵਾਲੇ ਆ, ਕੌਣ ਹੈਗੇ ਆ ਇਹ?
ਰਹਿਣ ਵਾਲੇ ਲੋਕਲ ਵੀ ਇਹਨਾਂ ਦੇ ਆਪਣੀਆਂ ਬੇਟੀਆਂ ਵੀ ਹੈ, ਭਾਂਜੇ ਵੀ ਹੈ, ਬਟ ਉਹ ਕਹਿ ਰਹੇ ਸੀ ਕਿ ਮੈਂ ਹੁਣ ਉਹਨਾਂ ਦੇ ਬੋਝ ਨਹੀਂ ਬਣਨਾ ਤੇ ਉਹ ਆਪਣਾ ਅੱਗੇ ਫੁੱਟਪਾਥ ਤੇ ਆ ਕੇ ਬੈਠੇ।
ਅੱਛਾ, ਇਹ ਇਲਾਜ ਹੁਣ ਕਈ ਵਾਰ ਏਦਾਂ ਹੁੰਦਾ ਕਿ ਵੱਧ ਵੀ ਜਾਂਦਾ ਹੈਗਾ ਨਾ ਰੋਗ, ਤੇ ਫਿਰ ਕਿਸ
ਵੀਰੇ, ਜਿਸ ਹਿਸਾਬ ਨਾਲ ਇਹਨਾਂ ਦੀ ਕੰਡੀਸ਼ਨ ਦੇਖੀ ਹੈ, ਲੱਤ ਵਗੈਰਾ ਦੇਖੀ ਹੈ ਤੇ ਇਹਨਾਂ ਨੂੰ ਆਪ ਹੀ ਖੁਦ ਵੀ ਗਏ ਸੀਗੇ ਹਸਪੀਟਲ ਦੇ ਵਿੱਚ, ਪਰ ਪ੍ਰਾਈਵੇਟ ਹਸਪੀਟਲ ਇਹਨਾਂ ਨੂੰ ਪੰਜਾਹ ਲੱਖ ਹਜ਼ਾਰ ਰੁਪਇਆ ਖਰਚਾ ਦੱਸ ਦਿੱਤਾ ਸੀ, ਜੋ ਇਹਨਾਂ ਕੋਲ ਨਾ ਹੋਣ ਕਰਕੇ ਇਹਨਾਂ ਨੇ ਇਲਾਜ ਨਹੀਂ ਕਰਵਾਇਆ ਆਪਣਾ। ਤੇ ਹੁਣ ਆਪਣੀ ਟੀਮ ਵੱਲੋਂ ਜਾਂ ਇੱਕ ਹਸਪੀਟਲ ਜਾਂ ਆਪਣਾ ਕਿਸੇ ਵੀ ਹਸਪੀਟਲ ਜਾਣਗੇ ਤੇ ਉੱਥੇ ਇਹਨਾਂ ਦਾ ਇਲਾਜ ਹੋਏਗਾ, ਜੋ ਵੀ ਖਰਚਾ ਆਏਗਾ ਉਹ ਟੀਮ ਵੱਲੋਂ ਦੇਖ ਕੇ ਉਹਨਾਂ ਨੂੰ ਠੀਕ ਕਰਕੇ ਆਸ਼ਰਮ ਲੈ ਕੇ ਆਏਗਾ।
ਅੱਛਾ, ਤੇ ਕਿੰਨੇ ਕੁ ਸਮੇਂ ਲਈ ਕੁਝ ਰੱਖਿਆ ਜਾਂਦਾ ਜਾਂ ਕ- ਬਜ਼ੁਰਗ ਜਿਹੜੇ ਆ ਕ- ਕਿੰਨੀ ਕੁ ਦੇਰ ਰਹਿ ਸਕਦੇ ਆ?
ਨਹੀਂ, ਉਹਦੇ ਵਾਸਤੇ ਕੋਈ ਨਹੀਂ, ਰੱਬ ਜਿੰਨੀ ਮਰਜ਼ੀ ਲੰਮੀ ਉਮਰ ਦੇਵੇ, ਜਿੰਨਾ ਉਹ ਰਹਿਣਾ ਚਾਹਣ ਉਹ ਰਹਿ ਸਕਦੇ।
ਅਸ਼ੋਕ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਲੁਧਿਆਣੇ।
ਲੁਧਿਆਣੇ ਦੇ। ਕੀ ਕੀ ਕਾਰਨ ਹੋ ਗਿਆ ਤੁਸੀਂ ਏਦਾਂ ਇੰਨੀ ਠੰਡ ਦੇ ਵਿੱਚ ਫੁੱਟਪਾਥ ਤੇ ਪਏ ਹੋ? ਕੀ ਗੱਲ ਹੋ ਹੋ ਗਈ?
ਹਾਂਜੀ।
ਕੀ ਕਾਰਨ ਹੈ, ਕਿਉਂ ਇੱਥੇ ਪਏ ਹੋ ਤੁਸੀਂ ਇਸ ਤਰ੍ਹਾਂ?
ਬਹੁਤ ਹੀ ਹੁਣ ਮੈਂ ਕੀ ਕਰਾਂ, ਮਜਬੂਰੀ ਹੈ ਮੇਰੀ ਮੇਰੀ ਮਜਬੂਰੀ ਹੈ, ਮੈਂ ਇੱਥੇ ਤਾਂ ਪਿਆ।
ਕੀ ਮਜਬੂਰੀ ਕੀ? ਕੋਈ ਸੱਟ ਚੋਟ ਲੱਗੀ ਤੁਹਾਡੇ?
ਮਜਬੂਰੀ ਇਹ ਹੈ ਵੀ ਮੇਰੇ ਕੋਈ ਸਮਝ ਲਓ ਵੀ ਮੈਂ ਦੱਸਿਆ ਵੀ ਦੋ ਭੈਣਾਂ ਮੇਰੀਆਂ, ਮੈਂ ਉਹਨਾਂ ਦੇ ਬੋਝ ਨਹੀਂ ਬਣਨਾ ਚਾਹੁੰਦਾ ਤੇ ਮੈਂ ਗਰਮੀ ਕਰਕੇ ਮੈਂ ਛੇ ਮਹੀਨੇ ਉਹਦੇ ਕੋਲ ਰਿਹਾ ਕੁੜੀ ਨੂੰ, ਤੇ ਉਸ ਤੋਂ ਬਾਅਦ ਮੇਰਾ ਮਨ ਫਿਰ ਚੱਕ ਹੋ ਗਿਆ।
ਜੀ। ਹਾਂ। ਹਾਂ।
ਮੈਂ ਕਿਹਾ ਇਹਨਾਂ ਦਾ ਮੈਂ ਕਿੰਨਾ ਚਿਰ ਬੋਝ ਬਣੂੰਗਾ, ਕਿੰਨਾ ਚਿਰ ਇਹ ਮੈਨੂੰ ਖਾਣ ਨੂੰ ਦੇਣਗੇ, ਕਿੰਨਾ ਚਿਰ ਇਹ ਮੇਰੇ ਲੈਟਰਨ ਬਾਥਰੂਮ ਕੱਢਣਗੇ।
ਜੀ। ਹਾਂ।
ਫਿਰ ਮੈਂ ਇਸ ਕਰਕੇ ਬਾਹਰ ਆ ਗਿਆ।
ਤੇ ਇੱਥੇ ਪਏ ਨੂੰ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ?
ਇੱਥੇ ਬਾਬੂ ਜੀ ਪੰਜ ਮਹੀਨੇ ਹੋ ਗਏ।
ਪੰਜ ਮਹੀਨੇ ਤੋਂ ਇੱਥੇ ਹੀ ਪਏ ਹੋਏ ਹੋ ਜੀ।
ਹਾਂਜੀ।
ਤੇ ਸਰਦੀਆਂ ਹੁਣ ਸ਼ੁਰੂ ਹੋ ਗਈਆਂ, ਹੁਣ ਤਾਂ ਕੱਟਣਾ ਬਹੁਤ ਔਖਾ ਹੋ ਗਿਆ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੁਹਾਡੇ ਸੱਟ ਕਿੱਦਾਂ ਲੱਗ ਗਈ? ਕੀ ਕੰਮ ਕਰਦੇ ਸੀ ਤੁਸੀਂ?
ਇਹ ਜੀ ਮੈਂ ਰਿਕਸ਼ਾ ਚਲਾਉਂਦਾ ਸੀ, ਮੇਰੇ ਬ੍ਰੇਕੀ ਦੀ ਜਿਹੜੀ ਬ੍ਰੇਕ ਆ, ਉੱਥੋਂ ਮੇਰੀ ਬ੍ਰੇਕ ਦੀ ਬ੍ਰੇਕ ਫੇਲ ਹੋ ਗਈ, ਉੱਥੋਂ ਮੇਰਾ ਫਿਰ ਮੈਂ ਡਿੱਗ ਗਿਆ, ਡਿੱਗਣ ਦੇ ਨਾਲ ਮੇਰਾ ਇਹ ਜੂੜਾ ਪੈਕ ਹੋ ਗਿਆ।
ਹਾਂ। ਹਾਂ।
ਉਸ ਤੋਂ ਬਾਅਦ ਫਿਰ ਮੈਨੂੰ ਆਦਮੀ ਦੇ ਸਾਹਮਣੇ ਗਗਨਦੀਪ ਆ, ਫੋਨ ਕਹਿੰਦਾ ਭਾਈ ਫੋਨ ਹੈ ਨਹੀਂ ਇੱਥੇ, ਆਪਰੇਸ਼ਨ ਨਹੀਂ ਹੋਣਾ, ਤੇ ਜੇ ਆਪਰੇਸ਼ਨ ਕੋਈ ਤੁਹਾਡਾ ਚਾਲੀ ਹਜ਼ਾਰ ਰੁਪਈਆ ਵੀ ਜਾਣਾ, ਇਹ ਬੰਦਾ ਵੀ ਤੁਹਾਡਾ ਪਿੰਡ ਤੇ ਰਹਿ ਜਾਣਾ, ਫਿਰ ਇਹਨੂੰ ਤੁਸੀਂ ਘਰੇ ਲੈ ਜਾਓ, ਤੇ ਘਰੇ ਲਿਆ ਕੇ ਜਿਹੜੀ ਸੇਵਾ ਪਾਣੀ ਕਰਨੀ ਹੈ।
ਆਪਣੀ ਮਰਜ਼ੀ ਨਾਲ ਜਾ ਰਹੇ ਹੋ?
ਅੱਛਾ, ਹੁਣ ਇਹ ਐਨਜੀਓ ਵਾਲੇ ਤੁਹਾਨੂੰ ਲੈਣ ਆਏ ਆ, ਇਹ ਕਹਿੰਦੇ ਤੁਹਾਡਾ ਇਲਾਜ ਵੀ ਹੋਏਗਾ, ਤੁਹਾਡੀ ਸੇਵਾ ਵੀ ਹੋਏਗੀ।
ਮੈਂ ਜਾਣ ਨੂੰ ਤਿਆਰ ਹਾਂ,
ਠੀਕ।
ਮੈਂ ਜਾਣ ਨੂੰ ਤਿਆਰ ਹਾਂ। ਮੈਂ ਮੈਂ ਬਾਊ ਜੀ ਨੂੰ ਪਹਿਲਾਂ ਵੀ ਕਿਹਾ ਨਾ ਮੈਂ ਜਾਊਂਗਾ, ਮੇਰੀ ਆਹ ਮਜਬੂਰੀ ਹੈ, ਹੋਰ ਕੁਛ ਨਹੀਂ।
ਮੈਂ ਨਾਲ ਲੋਕਲ ਹੈਗਾ।
ਆਪਣੀ ਕੋਈ ਐਨਜੀਓ ਹੈ?
ਸਾਡਾ ਸਾਡਾ ਮਾਨ ਹੈ ਜੀ, ਸਾਰੇ ਉਹ ਬੇਸਹਾਰਾ ਬਜ਼ੁਰਗ ਹੈਗੇ ਨੇ ਸਾਹਮਣੇ।
ਇਹ ਕਿੱਥੇ ਦੀ ਐਨਜੀਓ ਹੈ?
ਇਹ ਚੀਮਾ ਸ਼ਹਿਰ ਹੈਗਾ, ਚੀਮਾ ਚੌਂਕ ਤੇ ਲਾਗੇ।
ਅੱਛਾ, ਇਹ ਐਨਜੀਓ ਕੀ ਵਰਕ ਕਰਦੀ ਹੈ ਸਰ?
ਇਸੇ ਬਾਈ ਕੇ ਬੇਸਹਾਰਾ ਬਜ਼ੁਰਗ ਸੜਕ ਤੇ ਪਏ, ਜਿਹੜਾ ਕੋਈ ਨਹੀਂ ਹੈਗਾ ਲਵਾਰਿਸ ਨੇ, ਅਸੀਂ ਉਹਨਾਂ ਨੂੰ ਦੇਖਦੇ ਹਾਂ, ਸਾਂਭਦੇ ਹਾਂ, ਜਿਵੇਂ ਕੋਈ ਸਾਨੂੰ ਸੁਵਿਧਾ ਮਿਲਦੀ ਆ। ਇੱਥੇ ਲਵਾਰਿਸ ਹੈਗਾ ਤੇ ਸੜਕ ਤੇ ਪਏ ਹੋਏ ਨੇ, ਸੌ ਰਹੇ ਨੇ, ਕੋਈ ਇਹਨਾਂ ਦਾ ਹੈ ਨਹੀਂ ਇੱਥੇ ਕੋਈ ਸਾਂਭ।
ਅੱਛਾ, ਤੇ ਅੱਜ ਸਮਰਾਲਾ ਚੌਂਕ ਪਹੁੰਚੇ, ਇੱਥੇ ਕੋਈ ਇਨਫੋਰਮੇਸ਼ਨ ਆਈ ਸੀ ਤੁਹਾਡੇ ਕੋਲ?
ਹਾਂਜੀ ਹਾਂਜੀ, ਸਾਨੂੰ ਕਿਹਾ ਇੱਥੇ ਬਜ਼ੁਰਗ ਪਏ ਹੋਏ ਨੇ, ਇਹਨਾਂ ਦੀ ਕਾਫੀ ਹਾਲਤ ਖਰਾਬ ਹੈਗੀ ਆ ਤੇ ਸੜਕ ਦੇ ਵਿਚਾਰੇ ਪਏ ਹੋਏ ਨੇ, ਇਹਨਾਂ ਦਾ ਕੋਈ ਨਹੀਂ ਹੈਗਾ। ਤੇ ਨਸ਼ੇੜੀ ਵੀ ਨਾਲ ਪਏ ਹੋਏ ਨੇ, ਕਾਫੀ ਦੁਖੀ ਹੈਗੇ ਨੇ, ਸਾਨੂੰ ਦੱਸਿਆ ਸੀ, ਅਸੀਂ ਇੱਥੇ ਆਏ ਸੀ ਇਹਨਾਂ ਨੂੰ ਹਾਲਾਤ ਇਸ ਹਿਸਾਬ ਦੇ ਪਏ ਹੋਏ ਨੇ।
ਤੇ ਕਿਸ ਤਰ੍ਹਾਂ ਇਹ ਬਿਮਾਰ ਨੇ ਜਾਂ ਕੀ ਦਿੱਕਤ ਹੈ ਇਹਨਾਂ ਦੀ?
ਜੀ ਬਾਬਾ ਜੀ, ਮੈਂ ਆਟੋ ਤੇ ਰਿਕਸ਼ਾ ਚਲਾਉਂਦਾ ਹੁੰਦਾ ਸੀਗਾ ਤੇ ਕੋਈ ਟੱਕਰ ਮਾਰ ਗਿਆ ਮੈਨੂੰ, ਠੀਕ ਹੈ, ਟੱਕਰ ਮਾਰ ਕੇ ਫਿਰ ਮੈਂ ਮੇਰੀ ਭੈਣ ਨੂੰ, ਭੈਣਾਂ ਵੀ ਹੈਗੀਆਂ ਸੀਗੀਆਂ, ਭੈਣਾਂ ਨੇ ਕਿਤੇ ਰੱਖਿਆ ਨਹੀਂ ਉਹਨਾਂ ਵੀ ਸੜਕ ਤੇ ਪਏ ਹੋਏ ਸੀ ਤੇ ਇਹਨਾਂ ਨੂੰ ਲੈਣ ਆਏ ਸੀਗੇ।
ਅੱਛਾ, ਤੇ ਹੁਣ ਇਹ ਚੱਲ ਫਿਰ ਸਕਦੇ ਹੋ ਕਿੱਦਾਂ?
ਨਹੀਂ, ਚੱਲ ਵੀ ਨਹੀਂ ਸਕਦੇ, ਲੱਤਾਂ ਦੇ ਜਿਹੜੇ ਚੱਲਿਆ ਨਹੀਂ ਜਾਂਦਾ। ਇਹਨਾਂ ਜੋ ਵੀ ਹੈ ਟ੍ਰੀਟਮੈਂਟ ਵਗੈਰਾ ਕਰਾਵਾਂਗੇ ਇਹਨਾਂ ਦਾ, ਉਹਦਾ ਇਲਾਜ ਕਰਾਵਾਂਗੇ ਇਹਨਾਂ ਦਾ।
ਅੱਛਾ, ਤੇ ਤੇ ਤੁਸੀਂ ਵੈਸੇ ਇਹਨਾਂ ਨਾਲ ਗੱਲਬਾਤ ਕੀਤੀ ਹੈ ਕਿ ਜਾਣ ਨੂੰ ਤਿਆਰ ਹੋ ਗਏ ਹੋ?
ਹਾਂਜੀ, ਨਹੀਂ, ਮੈਨੂੰ ਲੈ ਜਾਓ ਤੇ ਮੈਂ ਇਲਾਜ ਕਰਾ ਲਓ, ਮੈਂ ਮੈਂ ਕੇਅਰ ਕਰ ਲਓ ਬਸ। ਮੈਨੂੰ ਮੇਰੇ ਅੰਦਰ ਡਰ ਵੀ ਹੈ ਕਿ ਕਿਤੇ ਹੋਰ ਨਾ ਲੈ ਕੇ ਕੁਛ ਨਾ ਮਤਲਬ ਡਰ ਹੁੰਦਾ ਵਾ।
ਹਾਂ।
ਮੈਂ ਨਹੀਂ ਇਸ ਨੂੰ ਰੱਖਾਂਗੇ, ਸਾਰਾ ਇਲਾਜ ਕਰਾਵਾਂ, ਟ੍ਰੀਟਮੈਂਟ ਕਰਾਵਾਂਗੇ ਇਹਨਾਂ ਦਾ।
ਅੱਛਾ
ਉੱਪਰ ਦੀ ਕਈ ਵਾਰ ਬੰਦੇ ਏਦਾਂ ਕਹਿੰਦੇ ਨੇ ਕਿ ਸਾਡੇ ਨਾਲ ਕਈ ਵਾਰੀ ਨਾ ਧੱਕੇ ਨਾਲ ਲੈ ਜਾਂਦੇ ਨੇ ਸਾਨੂੰ।
ਨਹੀਂ ਨਹੀਂ ਉਹੀ ਤੁਹਾਨੂੰ ਸਾਹਮਣੇ ਦੇਖ ਲਓ, ਉਹ ਪਏ ਨੂੰ ਕਿਹਾ ਵਾ, ਉਹਦੇ ਨਾਲ ਗੱਲ ਕਰਦਾ ਉਹਦੇ ਨਾਲ।
ਜੀ।
ਅੱਛਾ, ਤੇ ਇਹ ਜਿਹੜੇ ਬਜ਼ੁਰਗ ਹੈ, ਹੁਣ ਇਹਨਾਂ ਦਾ ਇਲਾਜ ਕਿਸ ਤਰ੍ਹਾਂ, ਮਤਲਬ ਤੁਹਾਡੇ ਵੱਲੋਂ ਕਰਾਇਆ ਜਾਏਗਾ, ਕਿੱਦਾਂ?
ਆਹ ਸਾਡੇ ਐਨਜੀਓ ਲਈ ਕਰਾਇਆ ਜਾਊ, ਹੈਗੇ ਉੱਥੇ ਉੱਥੇ ਦੇਖ ਲਓ, ਉਹਨਾਂ ਸਾਨੂੰ ਪਤਾ ਵੀ ਸਾਨੂੰ ਧੱਕੇ ਲੈ ਕੇ ਆਏ ਕਿ ਕੀ ਲੈ ਕੇ ਆਏ ਆ। ਤੁਸੀਂ ਆਪੀ ਵੈਰੀਫਿਕੇਸ਼ਨ ਕਰ ਸਕਦੇ ਹੋ, ਤੁਸੀਂ ਆਏ ਵੀ ਹੋ, ਤੁਸੀਂ ਆਪੀ ਪੁੱਛ ਸਕਦੇ ਹੋ ਜਾ ਕੇ।
ਅੱਛਾ, ਉੱਥੇ ਹੋਰ ਵੀ ਬਜ਼ੁਰਗ ਹੈਗੇ?
ਹਾਂਜੀ, ਤੀਹ ਬਜ਼ੁਰਗ ਹੈਗੇ ਨੇ ਉੱਥੇ, ਚਾਰ ਮਾਤਾਵਾਂ ਹੈਗੀਆਂ ਵਾ, ਤੀਹ ਬਜ਼ੁਰਗ ਹੈਗੇ ਨੇ ਤੇ ਤੇ ਚਾਰੇ ਸਾਰੇ ਸੜਕ ਨਾਲ ਰੁਲਣ, ਇਹਨੂੰ ਅਸੀਂ ਸਾਡੇ ਮਾਂ ਬਾਪ ਵਰਗੇ ਨੇ ਹੈਗੇ ਨੇ।
ਹਾਂ, ਬਿਲਕੁਲ।
ਸਾਨੂੰ ਤਰਸ ਆ ਜਾਂਦਾ ਕਿ ਕਿਵੇਂ ਹਾਲਾਤ ਵਿੱਚ ਪਏ ਹੋਏ ਨੇ, ਕਿਸ ਤਰ੍ਹਾਂ ਪਏ ਹੋਏ ਨੇ। ਜਿਹੜੇ ਸਹੀ ਆ ਬਜ਼ੁਰਗ, ਨਸ਼ੇ ਨਸ਼ੇ ਨਹੀਂ ਕਰਦੇ, ਅਸੀਂ ਉਹਨਾਂ ਨੂੰ ਲੈ ਕੇ ਜਾਂਦੇ ਕਿ ਸ਼ਰਾਬ ਦੀ ਨਸ਼ੇੜੀ, ਅਸੀਂ ਕੀ ਕਰਨੇ ਉੱਥੇ ਜਾ ਕੇ।
ਹਾਂ, ਅੱਛਾ, ਹੁਣ ਸਰਦੀਆਂ ਸ਼ੁਰੂ ਹੋ ਗਈਆਂ ਨੇ, ਇਹੋ ਜਿਹੇ ਬਹੁਤ ਸਾਰੇ ਹੋਰ ਬਜ਼ੁਰਗ ਵੀ ਬੇਸਹਾਰਾ ਬੇਘਰੇ ਇੱਥੇ ਹੋਣਗੇ, ਫਿਰ ਇਸ ਤਰ੍ਹਾਂ ਤੁਸੀਂ ਭਾਲ ਕਰਦੇ ਹੋ ਜਾਂ ਇਨਫੋਰਮੇਸ਼ਨ?
ਨਹੀਂ, ਹੁਣ ਚਲੋ ਪੂਰੀ ਦੇਖਭਾਲ ਕਰਾਂਗੇ, ਇਲਾਜ ਕਰਾਵਾਂ, ਟ੍ਰੀਟਮੈਂਟ ਕਰਾਵਾਂਗੇ, ਜੋ ਵੀ ਇਹਨਾਂ ਦਾ ਹੋਵੇਗਾ ਜ਼ਰੂਰ ਕਰਾਵਾਂਗੇ ਇਹਨਾਂ ਦਾ। ਇਹਨਾਂ ਨੂੰ ਇਹ ਆ ਉੱਥੇ ਛੱਡਾਂਗੇ ਬੇਗਲ।
ਜੀ, ਕੀ ਨਾਮ ਵੀ ਰਹੀ ਤੁਹਾਡਾ? ਲਲਿਤ ਜੀ, ਤੁਸੀਂ ਵੀ ਐਨਜੀਓ ਨਾਲ ਜੁੜੇ ਹੋ? ਅੱਛਾ, ਅਹ ਹੁਣ ਇੱਥੇ ਇੱਕ ਬਜ਼ੁਰਗ ਬੈਠੇ ਹੈਗੇ ਆ, ਉਹਨਾਂ ਨਾਲ ਗੱਲਬਾਤ ਹੋਈ ਹੈ? ਕੀ ਗੱਲਬਾਤ ਹੋਈ ਹੈ?
ਇਹਨਾਂ ਨਾਲ ਅਹ, ਦੋ ਦਿਨ ਪਹਿਲੇ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇਹਨਾਂ ਸੜਕ ਤੇ ਪਏ ਹੋਏ ਨੇ, ਕਿ ਇਹਨਾਂ ਨੂੰ ਜ਼ਰੂਰਤ ਹੈ ਅਹ, ਇਲਾਜ ਦੀ ਤੇ ਮੇਨ ਰੋਟੀ ਪਾਣੀ ਹੈ। ਮੈਂਬਰ ਕਈ ਜਣੇ ਕਰਕੇ ਜਾ ਲੈ ਕੇ ਜਾ ਰਹੇ ਸੀ ਤੇ ਇਹਨਾਂ ਨੂੰ ਹੁਣ ਸਾਰੀ ਗੱਲ ਕੀਤੀ ਹੈ ਤੇ ਮੇਨ ਇਹਨਾਂ ਦੀ ਹੱਡੀ ਟੁੱਟੀ ਹੋਈ ਹੈ ਲੱਤ ਦੀ ਤੇ ਚੱਲ ਫਿਰ ਨਹੀਂ ਸਕਦੇ ਹੈਗੇ। ਤੇ ਇਹਨਾਂ ਨੂੰ ਅੱਗੇ ਪਹਿਲੇ ਹੁਣ ਹਸਪੀਟਲ ਭੇਜਾਂਗੇ, ਐਂਬੂਲੈਂਸ ਆ ਰਹੀ ਹੈ ਤੇ ਉੱਥੇ ਇਹਨਾਂ ਦਾ ਪੂਰਾ ਪ੍ਰੋਪਰ ਇਲਾਜ ਹੋਏਗਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਣਾ ਆਸ਼ਰਮ ਵਿੱਚ ਲੈ ਕੇ
ਅੱਛਾ, ਤੇ ਇਹਨਾਂ ਨਾਲ ਗੱਲਬਾਤ ਹੋਈ ਹੈ ਕਿ ਕਿ- ਕਿੱਥੋਂ ਦੇ ਰਹਿਣ ਵਾਲੇ ਆ, ਕੌਣ ਹੈਗੇ ਆ ਇਹ?
ਰਹਿਣ ਵਾਲੇ ਲੋਕਲ ਹੈ ਜੀ, ਇਹਨਾਂ ਦੇ ਆਪਣੇ ਬੇਟੀਆਂ ਵੀ ਹੈ, ਭਾਂਜੇ ਵੀ ਹੈ, ਬਟ ਉਹ ਕਹਿ ਰਹੇ ਸੀ ਕਿ ਮੈਂ ਹੁਣ ਉਹਨਾਂ ਦੇ ਬੋਝ ਨਹੀਂ ਬਣਨਾ ਤੇ ਉਹ ਆਪਣਾ ਅੱਗੇ ਫੁੱਟਪਾਥ ਤੇ ਆ ਕੇ ਬੈਠੇ।
ਅੱਛਾ, ਇਹ ਇਲਾਜ ਹੁਣ ਕਈ ਵਾਰ ਏਦਾਂ ਹੁੰਦਾ ਕਿ ਵੱਧ ਵੀ ਜਾਂਦਾ ਹੈਗਾ ਨਾ ਰੋਗ, ਤੇ ਫਿਰ ਕਿਸ
ਵੀਰੇ, ਜਿਸ ਹਿਸਾਬ ਨਾਲ ਇਹਨਾਂ ਦੀ ਕੰਡੀਸ਼ਨ ਦੇਖੀ ਹੈ, ਸੱਟ ਵਗੈਰਾ ਦੇਖੀ ਹੈ ਤੇ ਇਹਨਾਂ ਨੂੰ ਆਪ ਹੀ ਖੁਦ ਵੀ ਗਏ ਸੀਗੇ ਹਸਪੀਟਲ ਦੇ ਵਿੱਚ, ਪਰ ਪ੍ਰਾਈਵੇਟ ਹਸਪੀਟਲ ਇਹਨਾਂ ਨੂੰ ਪੰਜਾਹ ਲੱਖ ਹਜ਼ਾਰ ਰੁਪਇਆ ਖਰਚਾ ਦੱਸ ਦਿੱਤਾ ਸੀ, ਜੋ ਇਹਨਾਂ ਕੋਲ ਨਾ ਹੋਣ ਕਰਕੇ ਇਹਨਾਂ ਨੇ ਇਲਾਜ ਨਹੀਂ ਕਰਵਾਇਆ ਆਪਣਾ। ਤੇ ਹੁਣ ਆਪਣੀ ਟੀਮ ਵੱਲੋਂ ਜਾਂ, ਅਹ, ਇੱਕ ਹਸਪੀਟਲ ਜਾਂ ਆਪਣਾ ਕਿਸੇ ਵੀ ਹਸਪੀਟਲ ਜਾਣਗੇ ਤੇ ਉੱਥੇ ਇਹਨਾਂ ਦਾ ਇਲਾਜ ਹੋਏਗਾ, ਜੋ ਵੀ ਖਰਚਾ ਆਏਗਾ ਉਹ ਟੀਮ ਵੱਲੋਂ ਦੇਖ ਕੇ ਉਹਨਾਂ ਨੂੰ ਠੀਕ ਕਰਕੇ ਆ ਜਾਓ ਲੈ ਕੇ ਆਏਗਾ।
ਅੱਛਾ, ਤੇ ਕਿੰਨੇ ਕੁ ਸਮੇਂ ਲਈ ਕੁਝ ਰੱਖਿਆ ਜਾਂਦਾ ਜਾਂ ਬਜ਼ੁਰਗ ਜਿਹੜੇ ਆ ਕ- ਕਿੰਨੀ ਕੁ ਦੇਰ ਰਹਿ ਸਕਦੇ ਆ?
ਨਹੀਂ, ਉਹਦੇ ਵਾਸਤੇ ਕੋਈ ਨਹੀਂ, ਰੱਬ ਜਿੰਨੀ ਮਰਜ਼ੀ ਲੰਮੀ ਉਮਰ ਦੇਵੇ, ਜਿੰਨਾ ਉਹ ਰਹਿਣਾ ਚਾਹਣ ਉਹ ਰਹਿ ਸਕਦੇ।
ਅਸ਼ੋਕ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਲੁਧਿਆਣੇ।
ਲੁਧਿਆਣੇ ਦੇ। ਕੀ ਕੀ ਕਾਰਨ ਹੋ ਗਿਆ ਤੁਸੀਂ ਏਦਾਂ ਅਹ, ਇੰਨੀ ਠੰਡ ਦੇ ਵਿੱਚ ਫੁੱਟਪਾਥ ਤੇ ਪਏ ਹੋ? ਕੀ ਗੱਲ ਹੋ ਤੁਹਾਡੀ?
ਹਾਂਜੀ,
ਕੀ ਕਾਰਨ ਹੈ, ਕਿਉਂ ਇੱਥੇ ਪਏ ਹੋ ਤੁਸੀਂ ਇਸ ਤਰ੍ਹਾਂ?
ਬਹੁਤ ਹੀ ਹੁਣ ਮੈਂ ਕੀ ਕਰਾਂ, ਮਜਬੂਰੀ ਹੈ ਮੇਰੀ।
ਮੇਰੀ ਮਜਬੂਰੀ ਹੈ, ਮੈਂ ਇੱਥੇ ਤਾਂ ਪਿਆ।
ਕੀ ਮਜਬੂਰੀ ਕੀ? ਕੋਈ ਸੱਟ ਚੋਟ ਲੱਗੀ ਤੁਹਾਡੇ?
ਮਜਬੂਰੀ ਇਹ ਹੈ ਵੀ ਮੇਰੇ ਕੋਈ ਸਮਝ ਲਓ ਵੀ ਮੈਂ ਦੱਸਿਆ ਵੀ ਦੋ ਭੈਣਾਂ ਮੇਰੀਆਂ, ਮੈਂ ਉਹਨਾਂ ਦੇ ਬੋਝ ਨਹੀਂ ਬਣਨਾ ਚਾਹੁੰਦਾ।
ਜੀ। ਹਾਂ।
ਤੇ ਮੈਂ ਗਰਮੀ ਕਰਕੇ ਮੈਂ ਛੇ ਮਹੀਨੇ ਉਹਦੇ ਕੋਲ ਰਿਹਾ ਕੁੜੀ ਨੂੰ, ਤੇ ਉਸ ਤੋਂ ਬਾਅਦ ਮੇਰਾ ਮਨ ਫਿਰ ਚੱਕ ਹੋ ਗਿਆ।
ਹਾਂ।
ਮੈਂ ਕਿਹਾ ਇਹਨਾਂ ਦਾ ਮੈਂ ਕਿੰਨਾ ਚਿਰ ਬੋਝ ਬਣੂੰਗਾ, ਕਿੰਨਾ ਚਿਰ ਇਹ ਖਾਣ ਨੂੰ ਦੇਣਗੇ, ਕਿੰਨਾ ਚਿਰ ਇਹ ਮੇਰੇ ਲੈਟਰਨ ਬਾਥਰੂਮ ਕੱਢਣਗੇ।
ਜੀ। ਹਾਂ।
ਫਿਰ ਮੈਂ ਇਸ ਕਰਕੇ ਬਾਹਰ ਆ ਗਿਆ।
ਤੇ ਇੱਥੇ ਪਏ ਨੂੰ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ?
ਇੱਥੇ ਬਾਬੂ ਜੀ ਪੰਜ ਮਹੀਨੇ ਹੋ ਗਏ।
ਪੰਜ ਮਹੀਨੇ ਤੋਂ ਇੱਥੇ ਹੀ ਪਏ ਹੋਏ ਹੋ ਜੀ।
ਹਾਂਜੀ
ਤੇ ਸਰਦੀਆਂ ਹੁਣ ਸ਼ੁਰੂ ਹੋ ਗਈਆਂ, ਹੁਣ ਤਾਂ ਕੱਟਣਾ ਬਹੁਤ ਔਖਾ ਹੋ ਗਿਆ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੁਹਾਡੇ ਸੱਟ ਕਿੱਦਾਂ ਲੱਗ ਗਈ? ਕੀ ਕੰਮ ਕਰਦੇ ਸੀ ਤੁਸੀਂ?
ਇਹ ਜੀ ਮੈਂ ਰਿਕਸ਼ਾ ਚਲਾਉਂਦਾ ਸੀ, ਮੇਰੇ ਰੇਸੀ ਦੀ ਜਿਹੜੀ ਕਰਾਈ ਆ, ਉੱਥੋਂ ਮੇਰੀ ਬ੍ਰੇਕੇ ਦੀ ਬ੍ਰੇਕ ਫੇਲ ਹੋ ਗਈ, ਉੱਥੋਂ ਮੇਰਾ ਫਿਰ ਮੈਂ ਡਿੱਗ ਗਿਆ, ਡਿੱਗਣ ਦੇ ਨਾਲ ਮੇਰਾ ਇਹ ਜੋੜਾ ਪੈਰ ਹੋ ਗਿਆ।
ਹਾਂ। ਹਾਂ।
ਉਸ ਤੋਂ ਬਾਅਦ ਫਿਰ ਮੈਨੂੰ ਆਦਮੀ ਸਾਹਿਬ ਦੇ ਸਾਹਮਣੇ ਗਗਨਦੀਪ ਆ, ਫੋਨ ਕਹਿੰਦਾ ਭਾਈ ਫੋਨ ਹੈ ਨਹੀਂ ਇੱਥੇ, ਆਪਰੇਸ਼ਨ ਨਹੀਂ ਹੋਣਾ, ਤੇ ਜੇ ਆਪਰੇਸ਼ਨ ਕੋਈ ਤੁਹਾਡਾ ਚਾਲੀ ਹਜ਼ਾਰ ਰੁਪਈਆ ਵੀ ਜਾਣਾ, ਇਹ ਬੰਦਾ ਵੀ ਤੁਹਾਡਾ ਪਿੰਡ ਤੇ ਰਹਿ ਜਾਣਾ, ਵੀ ਇਹਨੂੰ ਤੁਸੀਂ ਘਰੇ ਲੈ ਜਾਓ, ਤੇ ਘਰੇ ਲਿਆ ਕੇ ਜਿਹੜੀ ਸੇਵਾ ਪਾਣੀ ਕਰਨੀ ਹੈ ਕਰੋ।
ਆਪਣੀ ਮਰਜ਼ੀ ਨਾਲ ਜਾ ਰਹੇ ਹੋ।
ਅੱਛਾ, ਹੁਣ ਇਹ ਐਨਜੀਓ ਵਾਲੇ ਤੁਹਾਨੂੰ ਲੈਣ ਆਏ ਆ, ਇਹ ਕਹਿੰਦੇ ਸਾ- ਤੁਹਾਡਾ ਇਲਾਜ ਵੀ ਹੋਏਗਾ, ਤੁਹਾਡੀ ਸੇਵਾ ਵੀ ਹੋਏਗੀ।
ਮੈਂ ਜਾਣ ਨੂੰ ਤਿਆਰ ਹਾਂ,
ਠੀਕ।
ਮੈਂ ਜਾਣ ਨੂੰ ਤਿਆਰ ਹਾਂ। ਮੈਂ ਮੈਂ ਮੌਲੀ ਮੈਂ ਕਿਹਾ ਨਾ ਮੈਂ ਜਾਊਂਗਾ, ਮੇਰੀ ਆਹ ਮਜਬੂਰੀ ਹੈ, ਹੋਰ ਕੁਛ ਨਹੀਂ।
ਮੈਂ ਨਾਲ ਲੋਕਲ ਹੈਗਾ।
ਆਪਣੀ ਕੋਈ ਐਨਜੀਓ ਹੈ?
ਸਾਡਾ ਸਾਡਾ ਮਾਨ ਹੈ ਜੀ, ਸਾਰੇ ਉਹ ਸਾਰਾ ਆਪਣੀ ਹੈਗੇ ਨੇ ਸਾਹਮਣੇ।
ਇਹ ਕਿੱਥੇ ਦੀ ਐਨਜੀਓ ਹੈ?
ਇਹ ਚਿੰਮਾ ਸ਼ਹਿਰ ਹੈਗਾ, ਚਿੰਮਾ ਚੌਂਕ ਤੇ ਲਾਗੇ।
ਅੱਛਾ, ਇਹ ਐਨਜੀਓ ਕੀ ਵਰਕ ਕਰਦੀ ਹੈ ਸਰ?
ਤੇ ਬਾਈ ਇਹ ਵੀ ਸਾਰਾ ਬਜ਼ੁਰਗ ਸੜਕ ਤੇ ਪਏ, ਜਿਹੜਾ ਕੋਈ ਨਹੀਂ ਹੈਗਾ, ਲਵਾਰਿਸ ਨੇ, ਅਸੀਂ ਉਹਨਾਂ ਨੂੰ ਦੇਖਦੇ ਹਾਂ, ਸਾਂਭਦੇ ਹਾਂ, ਜਿਵੇਂ ਕੋਈ ਸੁਵਿਧਾ ਮਿਲਦੀ ਆ। ਇੱਥੇ ਲਵਾਰਿਸ ਹੈਗਾ ਤੇ ਸੜਕ ਤੇ ਪਏ ਹੋਏ ਨੇ, ਸੌ ਰਹੇ ਨੇ, ਕੋਈ ਇਹਨਾਂ ਦੇ ਹੈ ਨਹੀਂ ਇੱਥੇ ਕੋਈ ਸਾਂਭ।
ਅੱਛਾ, ਤੇ ਅੱਜ ਸਮਰਾਲਾ ਚੌਂਕ ਪਹੁੰਚੇ, ਇੱਥੇ ਕੋਈ ਇਨਫੋਰਮੇਸ਼ਨ ਆਈ ਸੀ ਤੁਹਾਡੇ ਕੋਲ?
ਹਾਂਜੀ ਹਾਂਜੀ, ਸਾਨੂੰ ਕਿਹਾ ਇੱਥੇ ਬਜ਼ੁਰਗ ਪਏ ਹੋਏ ਨੇ, ਇਹਨਾਂ ਦੀ ਕਾਫੀ ਹਾਲਤ ਖਰਾਬ ਹੈਗੀ ਆ ਤੇ ਸੜਕ ਦੇ ਵਿਚਾਰੇ ਪਏ ਹੋਏ ਨੇ, ਇਹਨਾਂ ਦਾ ਕੋਈ ਨਹੀਂ ਹੈਗਾ ਤੇ ਨਸ਼ੇੜੀ ਵੀ ਨਾਲ ਪਏ ਹੋਏ ਨੇ, ਕਾਫੀ ਦੁਖੀ ਹੈਗੇ ਨੇ, ਸਾਨੂੰ ਦੱਸਿਆ ਸੀ, ਅਸੀਂ ਇੱਥੇ ਆਏ ਸੀ ਇਹਨਾਂ ਨੂੰ ਇਹ ਹਾਲਾਤ ਇਸ ਹਿਸਾਬ ਦੇ ਪਏ ਹੋਏ ਨੇ।
ਤੇ ਕਿਸ ਤਰ੍ਹਾਂ ਇਹ ਬਿਮਾਰ ਨੇ ਜਾਂ ਕੀ ਦਿੱਕਤ ਹੈ ਇਹਨਾਂ ਦੀ?
ਜੀ ਬਾਬਾ ਜੀ, ਮੈਂ ਆਟੋ ਤੇ ਰਿਕਸ਼ਾ ਚਲਾਉਂਦਾ ਹੁੰਦਾ ਸੀਗਾ ਤੇ ਕੋਈ ਟੱਕਰ ਮਾਰ ਗਿਆ ਮੈਨੂੰ, ਠੀਕ ਹੈ, ਟੱਕਰ ਮਾਰ ਕੇ ਫਿਰ ਮੈਂ ਆਪਣੀ ਭੈਣ ਨੂੰ, ਭੈਣਾਂ ਵੀ ਹੈਗੀਆਂ ਸੀਗੀਆਂ, ਭੈਣਾਂ ਨੇ ਕਿਤੇ ਰੱਖਿਆ ਨਹੀਂ ਹੁੰਦਾ ਸੀ, ਸੜਕ ਤੇ ਪਏ ਹੋਏ ਸੀ ਤੇ ਇਹਨਾਂ ਨੂੰ ਲੈਣ ਆਏ ਸੀਗੇ।
ਅੱਛਾ, ਤੇ ਹੁਣ ਇਹ ਚੱਲ ਫਿਰ ਸਕਦੇ ਜਾਂ ਕਿੱਦਾਂ?
ਨਹੀਂ, ਚੱਲ ਪਏ ਨਹੀਂ ਸਕਦੇ, ਲੱਤਾਂ ਦੇ ਜਿਹੜੇ ਚੱਲਿਆ ਨਹੀਂ ਜਾਂਦਾ। ਤੇ ਮੈਂ ਜੋ ਵੀ ਹੈ ਟ੍ਰੀਟਮੈਂਟ ਵਗੈਰਾ ਕਰਾਵਾਂਗੇ ਇਹਨਾਂ ਦੇ, ਉਹਦਾ ਇਲਾਜ ਕਰਾਵਾਂਗੇ ਇਹਨਾਂ ਦਾ।
ਤੇ ਤੁਸੀਂ ਵੈਸੇ ਇਹਨਾਂ ਨਾਲ ਗੱਲਬਾਤ ਕੀਤੀ ਹੈ ਕਿ ਜਾਣ ਨੂੰ ਤਿਆਰ ਹੋ ਗਏ ਨੇ?
ਹਾਂਜੀ, ਨਹੀਂ, ਮੈਨੂੰ ਲੈ ਜਾਓ, ਕਹਿੰਦਾ ਮੈਂ ਇਲਾਜ ਕਰਾ ਲਓ, ਮੈਂ ਮੈਂ ਕੇਅਰ ਕਰ ਲਓ ਬਸ। ਮੈਨੂੰ ਮੇਰੇ ਅੰਦਰ ਡਰ ਵੀ ਹੈ ਕਿ ਕਿਤੇ ਹੋਰ ਨਾ ਲੈ ਕੇ ਕੁਛ ਨਾ ਬੜਾ ਡਰ ਹੁੰਦਾ ਵਾ।
ਹਾਂ।
ਮੈਂ ਨਹੀਂ ਇਸ ਨੂੰ ਰੱਖਾਂਗੇ, ਸਾਰਾ ਇਲਾਜ ਕਰਾਵਾਂ, ਟ੍ਰੀਟਮੈਂਟ ਕਰਾਵਾਂਗੇ ਇਹਨਾਂ ਦਾ।
ਉੱਪਰ ਦੀ ਕਈ ਵਾਰ ਬੰਦੇ ਏਦਾਂ ਕਹਿੰਦੇ ਨੇ ਕਿ ਸਾਡੇ ਨਾਲ ਕਈ ਵਾਰੀ ਨਾ ਧੱਕੇ ਨਾਲ ਲੈ ਜਾਂਦੇ ਨੇ ਸਾਨੂੰ।
ਨਹੀਂ ਨਹੀਂ, ਉਹੀ ਤੁਹਾਨੂੰ ਸਾਹਮਣੇ ਦੇਖ ਲਓ, ਉਹ ਪਏ ਨੂੰ ਕਿਹਾ ਵਾ, ਉਹਦੇ ਨਾਲ ਗੱਲ ਕਰਦਾ
ਜੀ।
ਅੱਛਾ, ਤੇ ਇਹ ਜਿਹੜੇ ਬਜ਼ੁਰਗ ਹੈ, ਹੁਣ ਇਹਨਾਂ ਦਾ ਇਲਾਜ ਕਿਸ ਤਰ੍ਹਾਂ, ਮਤਲਬ ਅ, ਤੁਹਾਡੇ ਵੱਲੋਂ ਕਰਾਇਆ ਜਾਏਗਾ, ਕਿੱਦਾਂ ਹੋਊਗਾ?
ਆ ਸਾਡੇ ਐਨਜੀਓ ਲਈ ਕਰਾਇਆ ਜਾਊ, ਹੈਗੇ ਉੱਥੇ ਉੱਥੇ ਦੇਖ ਲਓ, ਉਹਨਾਂ ਸਾਨੂੰ ਪੁੱਛ ਸਕਦੇ ਵੀ ਸਾਨੂੰ ਧੱਕੇ ਲੈ ਕੇ ਆਏ ਕਿ ਕੀ ਲੈ ਕੇ ਆਏ ਆ। ਤੁਸੀਂ ਆਪੀ ਵੈਰੀਫਿਕੇਸ਼ਨ ਕਰ ਸਕਦੇ ਹੋ, ਤੁਸੀਂ ਆਏ ਵੀ ਹੋ, ਤੁਸੀਂ ਆਪੀ ਪੁੱਛ ਸਕਦੇ ਹੋ ਉਹਨਾਂ ਨੂੰ ਜਾ ਕੇ।
ਅੱਛਾ, ਉੱਥੇ ਹੋਰ ਵੀ ਬਜ਼ੁਰਗ ਹੈਗੇ?
ਹਾਂਜੀ, ਤੀਹ ਬਜ਼ੁਰਗ ਹੈਗੇ ਨੇ ਉੱਥੇ, ਚਾਰ ਮਾਤਾਵਾਂ ਹੈਗੀਆਂ ਵਾ, ਤੀਹ ਬਜ਼ੁਰਗ ਹੈਗੇ ਨੇ ਤੇ ਤੇ ਚਾਹੇ ਸਾਰੇ ਸੜਕ ਨਾਲ ਰੁਲਣ, ਇਹਨੂੰ ਅਸੀਂ ਸਾਡੇ ਮਾਂ ਬਾਪ ਵਰਗੇ ਨੇ ਹੈਗੇ ਨੇ।
ਬਿਲਕੁਲ।
ਸਾਨੂੰ ਤਰਸ ਆ ਜਾਂਦਾ ਕਿ ਕਿਵੇਂ ਹਾਲਾਤ ਵਿੱਚ ਪਏ ਹੋਏ ਨੇ, ਕਿਸ ਤਰ੍ਹਾਂ ਪਏ ਹੋਏ ਨੇ। ਜਿਹੜੇ ਸਹੀ ਆ ਬਜ਼ੁਰਗ, ਨਸ਼ੇ ਨਸ਼ੇ ਨਹੀਂ ਕਰਦੇ, ਅਸੀਂ ਉਹਨਾਂ ਨੂੰ ਲੈ ਕੇ ਜਾਂਦੇ ਕਿ ਸ਼ਰਾਬ ਦੀ ਨਸ਼ੇੜੀ, ਅਸੀਂ ਕੀ ਕਰਨੇ ਉੱਥੇ ਜਾ ਕੇ।
ਹਾਂ, ਅੱਛਾ, ਹੁਣ ਸਰਦੀਆਂ ਸ਼ੁਰੂ ਹੋ ਗਈਆਂ ਨੇ, ਇਹੋ ਜਿਹੇ ਬਹੁਤ ਸਾਰੇ ਹੋਰ ਬਜ਼ੁਰਗ ਵੀ ਬੇਸਹਾਰਾ ਬੇਘਰੇ ਇੱਥੇ ਹੋਣਗੇ, ਫਿਰ ਇਸ ਤਰ੍ਹਾਂ ਤੁਸੀਂ ਭਾਲ ਕਰਦੇ ਹੋ ਜਾਂ ਇਨਫੋਰਮੇਸ਼ਨ?
ਨਹੀਂ, ਹੁਣ ਚਲੋ ਪੂਰੀ ਦੇਖਭਾਲ ਕਰਾਂਗੇ, ਇਲਾਜ ਕਰਾਵਾਂ, ਟ੍ਰੀਟਮੈਂਟ ਕਰਾਵਾਂਗੇ, ਜੋ ਵੀ ਇਹਨਾਂ ਦਾ ਹੋਵੇਗਾ ਜ਼ਰੂਰ ਕਰਾਵਾਂਗੇ ਇਹਨਾਂ ਦਾ। ਇਹਨਾਂ ਨੂੰ ਇਹ ਆ ਉੱਥੇ ਛੱਡਾਂਗੇ ਬੇਘਰ।
ਜੀ, ਕੀ ਨਾਮ ਵੀ ਰਹੀ ਤੁਹਾਡਾ? ਲਲਿਤ ਜੀ, ਤੁਸੀਂ ਵੀ ਐਨਜੀਓ ਨਾਲ ਜੁੜੇ ਹੋ?
ਹਾਂਜੀ।
ਅੱਛਾ, ਅਹ ਹੁਣ ਇੱਥੇ ਇੱਕ ਬਜ਼ੁਰਗ ਬੈਠੇ ਹੈਗੇ ਆ, ਉਹਨਾਂ ਨਾਲ ਗੱਲਬਾਤ ਹੋਈ ਹੈ? ਕੀ ਗੱਲਬਾਤ ਹੋਈ ਹੈ?
ਇਹਨਾਂ ਨਾਲ ਅਹ, ਦੋ ਦਿਨ ਪਹਿਲੇ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇਹਨਾਂ ਸੜਕ ਤੇ ਪਏ ਹੋਏ ਨੇ, ਕਿ ਇਹਨਾਂ ਨੂੰ ਜ਼ਰੂਰਤ ਹੈ ਅਹ, ਇਲਾਜ ਦੀ ਤੇ ਮੇਨ ਰੋਟੀ ਪਾਣੀ ਹੈ, ਮੈਂਬਰ ਕਈ ਜਣੇ ਕਰਕੇ ਜਾ ਲੈ ਕੇ ਜਾ ਰਹੇ ਸੀ ਤੇ ਇਹਨਾਂ ਨੂੰ ਹੁਣ ਸਾਰੀ ਗੱਲ ਕੀਤੀ ਹੈ ਤੇ ਮੇਨ ਇਹਨਾਂ ਦੀ ਹੱਡੀ ਟੁੱਟੀ ਹੋਈ ਹੈ ਲੱਤ ਦੀ ਤੇ ਚੱਲ ਫਿਰ ਨਹੀਂ ਸਕਦੇ ਹੈਗੇ। ਤੇ ਇਹਨਾਂ ਨੂੰ ਅੱਗੇ ਪਹਿਲੇ ਹੁਣ ਹਸਪੀਟਲ ਭੇਜਾਂਗੇ, ਐਂਬੂਲੈਂਸ ਆ ਰਹੀ ਹੈ ਤੇ ਉੱਥੇ ਇਹਨਾਂ ਦਾ ਪੂਰਾ ਪ੍ਰੋਪਰ ਇਲਾਜ ਹੋਏਗਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਣਾ ਆਸ਼ਰਮ ਵਿੱਚ ਲੈ ਕੇ
ਅੱਛਾ, ਤੇ ਇਹਨਾਂ ਨਾਲ ਗੱਲਬਾਤ ਹੋਈ ਹੈ ਕਿ ਕਿ- ਕਿੱਥੋਂ ਦੇ ਰਹਿਣ ਵਾਲੇ ਆ, ਕੌਣ ਹੈਗੇ ਆ ਇਹ?
ਰਹਿਣ ਵਾਲੇ ਲੋਕਲ ਹੈ ਜੀ, ਇਹਨਾਂ ਦੇ ਆਪਣੀਆਂ ਬੇਟੀਆਂ ਵੀ ਹੈ, ਭਾਂਜੇ ਵੀ ਹੈ, ਬਟ ਉਹ ਕਹਿ ਰਹੇ ਸੀ ਕਿ ਮੈਂ ਹੁਣ ਉਹਨਾਂ ਦੇ ਬੋਝ ਨਹੀਂ ਬਣਨਾ ਤੇ ਉਹ ਆਪਣਾ ਅੱਗੇ ਫੁੱਟਪਾਥ ਤੇ ਆ ਕੇ ਬੈਠੇ ਹੋਏ।
ਅੱਛਾ, ਇਹ ਇਲਾਜ ਹੁਣ ਕਈ ਵਾਰ ਏਦਾਂ ਹੁੰਦਾ ਕਿ ਵੱਧ ਵੀ ਜਾਂਦਾ ਹੈਗਾ ਨਾ ਰੋਗ, ਤੇ ਫਿਰ ਕਿਸ
ਵੀਰੇ, ਜਿਸ ਹਿਸਾਬ ਨਾਲ ਇਹਨਾਂ ਦੀ ਕੰਡੀਸ਼ਨ ਦੇਖੀ ਹੈ, ਲੱਤ ਵਗੈਰਾ ਦੇਖੀ ਹੈ ਤੇ ਇਹਨਾਂ ਨੂੰ ਆਪ ਹੀ ਖੁਦ ਵੀ ਗਏ ਸੀਗੇ ਹਸਪੀਟਲ ਦੇ ਵਿੱਚ, ਪਰ ਪ੍ਰਾਈਵੇਟ ਹਸਪੀਟਲ ਇਹਨਾਂ ਨੇ ਪੰਜਾਹ ਲੱਖ ਹਜ਼ਾਰ ਰੁਪਇਆ ਖਰਚਾ ਦੱਸ ਦਿੱਤਾ ਸੀ, ਜੋ ਇਹਨਾਂ ਕੋਲ ਨਾ ਹੋਣ ਕਾਰਨ ਇਹਨਾਂ ਨੇ ਇਲਾਜ ਨਹੀਂ ਕਰਵਾਇਆ ਆਪਣਾ। ਤੇ ਹੁਣ ਆਪਣੀ ਟੀਮ ਵੱਲੋਂ ਜਾਂ, ਅਹ, ਇੱਕ ਹਸਪੀਟਲ ਜਾਂ ਆਪਣਾ ਕਿਸੇ ਵੀ ਹਸਪੀਟਲ ਜਾਣਗੇ ਤੇ ਉੱਥੇ ਇਹਨਾਂ ਦਾ ਇਲਾਜ ਹੋਏਗਾ, ਜੋ ਵੀ ਖਰਚਾ ਆਏਗਾ ਉਹ ਟੀਮ ਵੱਲੋਂ ਦੇਖ ਕੇ ਉਹਨਾਂ ਨੂੰ ਠੀਕ ਕਰਕੇ ਆਸ਼ਰਮ ਲੈ ਕੇ ਆਏਗਾ।
ਅੱਛਾ, ਤੇ ਕਿੰਨੇ ਕੁ ਸਮੇਂ ਲਈ ਕੁਝ ਰੱਖਿਆ ਜਾਂਦਾ ਜਾਂ ਬਜ਼ੁਰਗ ਜਿਹੜੇ ਆ ਕ- ਕਿੰਨੀ ਕੁ ਦੇਰ ਰਹਿ ਸਕਦੇ ਆ?
ਨਹੀਂ, ਉਹਦੇ ਵਾਸਤੇ ਕੋਈ ਨਹੀਂ, ਰੱਬ ਜਿੰਨੀ ਮਰਜ਼ੀ ਲੰਮੀ ਉਮਰ ਦੇਵੇ, ਜਿੰਨਾ ਉਹ ਰਹਿਣਾ ਚਾਹਣ ਉਹ ਰਹਿ ਸਕਦੇ।
ਅਸ਼ੋਕ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਲੁਧਿਆਣੇ।
ਲੁਧਿਆਣੇ ਦੇ। ਕੀ ਕੀ ਕਾਰਨ ਹੋ ਗਿਆ ਤੁਸੀਂ ਏਦਾਂ ਇੰਨੀ ਠੰਡ ਦੇ ਵਿੱਚ ਫੁੱਟਪਾਥ ਤੇ ਪਏ ਹੋ, ਕੀ ਗੱਲ?